ਅਸੈਂਬਲੀ ਕਨਸਟੀਟੂਐਂਸੀ ਡੇਰਾ ਬਾਬਾ ਨਾਨਕ ਤੇ ਪਾਰਲੀਮੈਂਟਰੀ ਕਨਸਟੀਟੂਐਂਸੀ GURDASPUR ਦੇ ਰਿਲੇਟਡ ਜਿਹੜੀ ਸਾਡੀ ਤਿਆਰੀਆਂ ਉਹ ਮੁਕੰਮਲ ਹਨ। ਜਿਹੜੀਆਂ ਦੋ ਸੌ ਇਕਤਾਲੀ ਸਾਡੀਆਂ ਪੋਲ ਪਾਰਟੀਆਂ ਜਿਹੜੀਆਂ ਅੱਜ ਡਿਸਪੈਚ ਹੋਣਗੀਆਂ, ਜਿਹਦੇ ਵਿੱਚੋਂ ਪੰਜਾਹ ਪਰਸੈਂਟ ਅਸੀਂ ਪਾਰਟੀਆਂ ਬਣਾ ਕੇ ਉਹਨਾਂ ਨੂੰ ਈਵੀਐਮ ਮਸ਼ੀਨਸ ਉਹਨਾਂ ਨੇ ਲੈ ਲਈਆਂ ਐਂਡ ਉਹਨਾਂ ਦੇ ਜਿਹੜੇ ਰਿਫਰੈਸ਼ਮੈਂਟ ਦੇ ਅਰੇਂਜਮੈਂਟਸ, ਉਹਨਾਂ ਦੇ ਅ, ਪਾਣੀ ਦਾ ਅਰੇਂਜਮੈਂਟ ਐਂਡ ਉਹਨਾਂ ਦੇ ਉੱਥੇ ਜਾ ਕੇ ਲੰਚ ਦਾ ਅਰੇਂਜਮੈਂਟ ਐਂਡ ਉਹਨਾਂ ਲਈ ਕੂਲਰਸ, ਉਹਨਾਂ ਲਈ ਛਬੀਲ, ਉਹ ਸਾਰਾ ਕੁਝ ਅਸੀਂ ਅਰੇਂਜ ਕਰਤਾ। ਸਾਡੇ ਵੱਲੋਂ ਤਿਆਰੀ ਮੁਕੰਮਲ ਹੈ। ਅਸੈਂਬਲੀ ਕਨਸਟੀਟੂਐਂਸੀ ਡੇਰਾ ਬਾਬਾ ਨਾਨਕ ਤੇ ਪਾਰਲੀਮੈਂਟਰੀ ਕਨਸਟੀਟੂਐਂਸੀ GURDASPUR ਦੇ ਰਿਲੇਟਡ ਜਿਹੜੀ ਸਾਡੀ ਤਿਆਰੀਆਂ ਉਹ ਮੁਕੰਮਲ ਹਨ। ਜਿਹੜੀਆਂ ਦੋ ਸੌ ਇਕਤਾਲੀ ਸਾਡੀਆਂ ਪੋਲ ਪਾਰਟੀਆਂ ਜਿਹੜੀਆਂ ਅੱਜ ਡਿਸਪੈਚ ਹੋਣਗੀਆਂ, ਜਿਹਦੇ ਵਿੱਚੋਂ ਪੰਜਾਹ ਪਰਸੈਂਟ ਅਸੀਂ ਪਾਰਟੀਆਂ ਬਣਾ ਕੇ ਉਹਨਾਂ ਨੂੰ ਈਵੀਐਮ ਮਸ਼ੀਨਸ ਉਹਨਾਂ ਨੇ ਲੈ ਲਈਆਂ ਐਂਡ ਉਹਨਾਂ ਦੇ ਜਿਹੜੇ ਰਿਫਰੈਸ਼ਮੈਂਟ ਦੇ ਅਰੇਂਜਮੈਂਟਸ, ਉਹਨਾਂ ਦੇ ਅ, ਪਾਣੀ ਦਾ ਅਰੇਂਜਮੈਂਟ ਐਂਡ ਉਹਨਾਂ ਦੇ ਉੱਥੇ ਜਾ ਕੇ ਲੰਚ ਦਾ ਅਰੇਂਜਮੈਂਟ ਐਂਡ ਉਹਨਾਂ ਲਈ ਕੂਲਰਸ, ਉਹਨਾਂ ਲਈ ਛਬੀਲ, ਉਹ ਸਾਰਾ ਕੁਝ ਅਸੀਂ ਅਰੇਂਜ ਕਰਤਾ। ਸਾਡੇ ਵੱਲੋਂ ਤਿਆਰੀ ਮੁਕੰਮਲ ਹੈ। ਫਿਰ ਵੀ ਜੇ ਕਿਸੇ ਪੀਆਰਓ ਨੂੰ ਅ, ਜਾਂ ਜਾਂ ਪੋਲ ਪਾਰਟੀ ਨੂੰ ਦਿੱਕਤ ਆਉਂਦੀ ਆ, ਉਹਨਾਂ ਲਈ ਹੈਲਪ ਡੈਸਕ ਬਣਾਏ ਗਏ ਆ, WhatsApp group ਬਣਾਏ ਗਏ ਆ, ਉਹਨਾਂ ਦੇ ਉੱਤੇ ਉਹ ਆਪਣੇ ਕੁਐਰੀਜ਼ ਪਾ ਸਕਦੇ, ਤਾਂ ਅਸੀਂ ਉਹਨਾਂ ਨੂੰ ਜਲਦ ਤੋਂ ਜਲਦ ਹੱਲ ਕਰਾਂਗੇ।
ਕਦੋਂ ਤੱਕ ਬੂਥ ਤੇ ਪਹੁੰਚਣਗੇ ਪਾਰਟੀ?
ਪੰਜਾਹ ਪਰਸੈਂਟ ਹੁਣ ਕੰਪਲੀਟ ਹੋ ਗਿਆ। ਪੰਜ ਵਜੇ ਤੋਂ ਪਹਿਲਾਂ ਸਾਡਾ ਟਾਰਗੇਟ ਆ ਕਿ ਸਾਰੀਆਂ ਪਹੁੰਚ ਜਾਣ।
ਤੇ ਜਿਹੜੇ ਬੂਥ ਹੈਗੇ ਨੇ, ਡੇਰਾ ਬਾਬਾ ਨਾਨਕ ਦੀ ਗੱਲ ਕੀਤੀ ਜਾਵੇ, ਕਿੰਨੇ ਸੰਵੇਦਨਸ਼ੀਲ ਹੈਗੇ ਨੇ ਜਾਂ ਜਿਹੜੇ ਕਿ ਹੈਗੇ ਨੇ, ਕਿੰਨੇ ਬੂਥ?
ਇਹਦੇ ਵਿੱਚ ਸੋਲਾਂ ਆਪਣੇ ਕ੍ਰਿਟੀਕਲ ਹੈਗੇ ਆ ਬੂਥ ਹੈਗੇ ਆ ਐਂਡ ਆਪਣੇ ਦਸ ਵਲਨਰੇਬਲ ਬੂਥਸ ਹੈਗੇ।
ਟਾਈਮਿੰਗ ਕੀ ਰਹੇਗੀ ਵੋਟਿੰਗ?
VOTING ਦੀ ਟਾਈਮਿੰਗ ਸੱਤ ਵਜੇ ਤੋਂ ਸਟਾਰਟ ਹੋਊਗੀ ਸਵੇਰੇ, ਸ਼ਾਮ ਦੇ ਛੇ ਵਜੇ ਤੱਕ ਹੋਊਗੀ ਐਂਡ ਬਾਕੀ ਜੇ ਕੋਈ ਰਹਿ ਜਾਊਗਾ ਤਾਂ ਫਿਰ ਉਸ ਹਿਸਾਬ ਨਾਲ ਪੀਆਰਓ ਟੋਕਨ ਦੇ ਦੂਗਾ ਲਾਸਟ ਮੈਂਬਰ। ਜਦ ਤੱਕ ਅ, ਸਾਰੇ ਵੋਟ ਪਾ ਨਹੀਂ ਦਿੰਦੇ, ਉਦ ਤੱਕ ਅਸੀਂ ਕੰਪਲੀਟ ਕਰਾਂਗੇ।
ਕੀ ਅਪੀਲ ਹੈਗੀ ਵੋਟਰਾਂ ਨੂੰ?
ਮੇਰੀ ਵੋਟਰਸ ਨੂੰ ਅਪੀਲ ਆ ਕਿ ਅ, ਅਸੀਂ ਤੁਹਾਡੇ ਲਈ ਪੋਲਿੰਗ ਬੂਥ ਤੇ ਸਾਰੇ ਅਰੇਂਜਮੈਂਟ ਕੀਤੇ ਹੋਏ ਆ, ਸ਼ੇਡ ਦਾ ਪ੍ਰਬੰਧ ਕੀਤਾ ਹੋਇਆ, ਛਬੀਲ ਦਾ ਕੀਤਾ ਹੋਇਆ, ਤੁਹਾਨੂੰ ਕੋਈ ਦਿੱਕਤ ਨਹੀਂ ਆਉਂਦੀ। ਤੁਸੀਂ ਅ, ਜਿਹੜਾ ਆਪਣੀ ਗਵਰਨਮੈਂਟ ਬਣਨੀ ਉਹਦੇ ਵਿੱਚ ਆਪਣਾ ਯੋਗਦਾਨ ਪਾਓ।
ਜਿਹੜੇ ਹੈਂਡੀਕੈਪ ਬੂਥ ਹੈਗੇ ਨੇ, ਜਿਹੜੇ ਹੈਗੇ ਨੇ ਵੋਟਰ, ਉਹਨਾਂ ਵਾਸਤੇ ਕੋਈ ਸੁਵਿਧਾ ਕੀਤੀ
ਉਹਨਾਂ ਲਈ ਸਪੈਸ਼ਲ ਅਸੀਂ ਜਿਹੜਾ ਵੀਲ ਚੇਅਰਸ ਅਵੇਲੇਬਲ ਕੀਤੀਆਂ ਹੈ ਹੋਈਆਂ, ਵਲੰਟੀਅਰਸ ਵੀ ਲਗਾਏ ਹੋਏ ਆ ਦੋ ਦੋ ਐਂਡ ਵੋਟਰ ਅਸਿਸਟੈਂਸ ਬੂਥ ਵੀ ਲਗਾਏ ਹੋਏ ਆ ਕਿ ਉਹਨਾਂ ਨੂੰ ਕੋਈ ਵੀ ਦਿੱਕਤ ਨਾ ਆਵੇ। ਅਸੈਂਬਲੀ ਕਨਸਟੀਟੂਐਂਸੀ ਡੇਰਾ ਬਾਬਾ ਨਾਨਕ ਤੇ ਪਾਰਲੀਮੈਂਟਰੀ ਕਨਸਟੀਟੂਐਂਸੀ GURDASPUR ਦੇ ਰਿਲੇਟਡ ਜਿਹੜੀ ਸਾਡੀ ਤਿਆਰੀਆਂ ਉਹ ਮੁਕੰਮਲ ਹਨ। ਜਿਹੜੀਆਂ ਦੋ ਸੌ ਇਕਤਾਲੀ ਸਾਡੀਆਂ ਪੋਲ ਪਾਰਟੀਆਂ ਜਿਹੜੀਆਂ ਅੱਜ ਡਿਸਪੈਚ ਹੋਣਗੀਆਂ, ਜਿਹਦੇ ਵਿੱਚੋਂ ਪੰਜਾਹ ਪਰਸੈਂਟ ਅਸੀਂ ਪਾਰਟੀਆਂ ਬਣਾ ਕੇ ਉਹਨਾਂ ਨੂੰ ਈਵੀਐਮ ਮਸ਼ੀਨਸ ਉਹਨਾਂ ਨੇ ਲੈ ਲਈਆਂ ਐਂਡ ਉਹਨਾਂ ਦੇ ਜਿਹੜੇ ਰਿਫਰੈਸ਼ਮੈਂਟ ਦੇ ਅਰੇਂਜਮੈਂਟਸ, ਉਹਨਾਂ ਦੇ ਅ, ਪਾਣੀ ਦਾ ਅਰੇਂਜਮੈਂਟ ਐਂਡ ਉਹਨਾਂ ਦੇ ਉੱਥੇ ਜਾ ਕੇ ਲੰਚ ਦਾ ਅਰੇਂਜਮੈਂਟ ਐਂਡ ਉਹਨਾਂ ਲਈ ਕੂਲਰਸ, ਉਹਨਾਂ ਲਈ ਛਬੀਲ, ਉਹ ਸਾਰਾ ਕੁਝ ਅਸੀਂ ਅਰੇਂਜ ਕਰਤਾ। ਸਾਡੇ ਵੱਲੋਂ ਤਿਆਰੀ ਮੁਕੰਮਲ ਹੈ।
ਅਸੈਂਬਲੀ ਕਨਸਟੀਟਿਊਐਂਸੀ ਡੇਰਾ ਬਾਬਾ ਨਾਨਕ ਤੇ ਪਾਰਲੀਮੈਂਟਰੀ ਕਨਸਟੀਟਿਊਐਂਸੀ GURDASPUR ਦੇ ਰਿਲੇਟਡ ਜਿਹੜੀ ਸਾਡੀ ਤਿਆਰੀਆਂ ਉਹ ਮੁਕੰਮਲ ਹਨ। ਜਿਹੜੀਆਂ ਦੋ ਸੌ ਇਕਤਾਲੀ ਸਾਡੀਆਂ ਪੋਲ ਪਾਰਟੀਆਂ ਜਿਹੜੀਆਂ ਅੱਜ ਡਿਸਪੈਚ ਹੋਣਗੀਆਂ, ਜਿਹਦੇ ਵਿੱਚੋਂ ਪੰਜਾਹ ਪਰਸੈਂਟ ਅਸੀਂ ਪਾਰਟੀਆਂ ਬਣਾ ਕੇ ਉਹਨਾਂ ਨੂੰ ਈਵੀਐਮ ਮਸ਼ੀਨਸ ਉਹਨਾਂ ਨੇ ਲੈ ਲਈਆਂ ਐਂਡ ਉਹਨਾਂ ਦੇ ਜਿਹੜੇ ਰਿਫਰੈਸ਼ਮੈਂਟ ਦੇ ਅਰੇਂਜਮੈਂਟਸ, ਉਹਨਾਂ ਦੇ ਅ, ਪਾਣੀ ਦਾ ਅਰੇਂਜਮੈਂਟ ਐਂਡ ਉਹਨਾਂ ਦੇ ਉੱਥੇ ਜਾ ਕੇ ਲੰਚ ਦਾ ਅਰੇਂਜਮੈਂਟ ਐਂਡ ਉਹਨਾਂ ਲਈ ਕੂਲਰਸ, ਉਹਨਾਂ ਲਈ ਛਬੀਲ, ਉਹ ਸਾਰਾ ਕੁਝ ਅਸੀਂ ਅਰੇਂਜ ਕਰਤਾ। ਸਾਡੇ ਵੱਲੋਂ ਤਿਆਰੀ ਮੁਕੰਮਲ ਆ। ਫਿਰ ਵੀ ਜੇ ਕਿਸੇ ਪੀਆਰਓ ਨੂੰ ਅ, ਜਾਂ ਜਾਂ ਪੋਲ ਪਾਰਟੀ ਨੂੰ ਦਿੱਕਤ ਆਉਂਦੀ ਆ, ਉਹਨਾਂ ਲਈ ਹੈਲਪ ਡੈਸਕ ਬਣਾਏ ਗਏ ਆ, WhatsApp group ਬਣਾਏ ਗਏ ਆ, ਉਹਨਾਂ ਦੇ ਉੱਤੇ ਉਹ ਆਪਣੇ ਕੁਐਰੀਜ਼ ਪਾ ਸਕਦੇ, ਤਾਂ ਅਸੀਂ ਉਹਨਾਂ ਨੂੰ ਜਲਦ ਤੋਂ ਜਲਦ ਹੱਲ ਕਰਾਂਗੇ।
ਕਦੋਂ ਤੱਕ ਬੂਥ ਤੇ ਪਹੁੰਚਣਗੇ ਪਾਰਟੀ?
ਪੰਜਾਹ ਪਰਸੈਂਟ ਹੁਣ ਕੰਪਲੀਟ ਹੋ ਗਏ, ਪੰਜ ਵਜੇ ਤੋਂ ਪਹਿਲਾਂ ਸਾਡਾ ਟਾਰਗੇਟ ਆ ਕਿ ਸਾਰੀਆਂ ਪਹੁੰਚ ਜਾਣ।
ਤੇ ਜਿਹੜੇ ਬੂਥ ਹੈਗੇ ਨੇ, ਡੇਰਾ ਬਾਬਾ ਨਾਨਕ ਦੀ ਗੱਲ ਕੀਤੀ ਜਾਵੇ, ਕਿੰਨੇ ਸੰਵੇਦਨਸ਼ੀਲ ਹੈਗੇ ਨੇ ਜਾਂ ਜਿਹੜੇ ਕਿ ਵਿਸ਼ੇਸ਼ ਹੈਗੇ ਨੇ, ਕਿੰਨੇ ਕੁ ਬੂਥ?
ਇਹਦੇ ਵਿੱਚ ਸੋਲਾਂ ਆਪਣੇ ਕ੍ਰਿਟੀਕਲ ਹੈਗੇ ਆ ਬੂਥ ਹੈਗੇ ਆ ਐਂਡ ਆਪਣੇ ਦਸ ਵਲਨਰੇਬਲ ਬੂਥਸ ਹੈਗੇ।
ਟਾਈਮਿੰਗ ਕੀ ਰਹੇਗੀ ਵੋਟਿੰਗ?
VOTING ਦੀ ਟਾਈਮਿੰਗ ਸੱਤ ਵਜੇ ਤੋਂ ਸਟਾਰਟ ਹੋਊਗੀ ਸਵੇਰੇ, ਸ਼ਾਮ ਦੇ ਛੇ ਵਜੇ ਤੱਕ ਹੋਊਗੀ ਐਂਡ ਬਾਕੀ ਜੇ ਕੋਈ ਰਹਿ ਜਾਊਗਾ ਤਾਂ ਫਿਰ ਉਸ ਹਿਸਾਬ ਨਾਲ ਪੀਆਰਓ ਟੋਕਨ ਦੇ ਦੂਗਾ ਲਾਸਟ ਮੈਂਬਰ।
ਸ਼ਾਮ
ਜਦ ਤੱਕ ਅ, ਸਾਰੇ ਵੋਟ ਪਾ ਨਹੀਂ ਦਿੰਦੇ, ਉਦ ਤੱਕ ਅਸੀਂ ਕੰਪਲੀਟ ਕਰਾਂਗੇ।
ਕੀ ਅਪੀਲ ਹੈਗੀ ਵੋਟਰਾਂ ਨੂੰ?
ਮੇਰੀ ਵੋਟਰਸ ਨੂੰ ਅਪੀਲ ਆ ਕਿ ਅ, ਅਸੀਂ ਤੁਹਾਡੇ ਲਈ ਪੋਲਿੰਗ ਬੂਥ ਤੇ ਸਾਰੇ ਅਰੇਂਜਮੈਂਟ ਕੀਤੇ ਹੋਏ ਆ, ਸ਼ੇਡ ਦਾ ਪ੍ਰਬੰਧ ਕੀਤਾ ਹੋਇਆ, ਛਬੀਲ ਦਾ ਕੀਤਾ ਹੋਇਆ, ਤੁਹਾਨੂੰ ਕੋਈ ਦਿੱਕਤ ਨਹੀਂ ਆਉਂਦੀ। ਤੁਸੀਂ ਅ, ਜਿਹੜਾ ਆਪਣੀ ਗਵਰਨਮੈਂਟ ਬਣਨੀ, ਉਹਦੇ ਵਿੱਚ ਆਪਣਾ ਯੋਗਦਾਨ ਪਾਓ।
ਜਿਹੜੇ ਹੈਂਡੀਕੈਪ ਬੂਥ ਹੈਗੇ ਨੇ, ਜਿਹੜੇ ਹੈਗੇ ਨੇ ਵੋਟਰ, ਉਹਨਾਂ ਵਾਸਤੇ ਕੋਈ ਸੁਵਿਧਾ ਕੀਤੀ
ਉਹਨਾਂ ਲਈ ਸਪੈਸ਼ਲ ਅਸੀਂ ਜਿਹੜਾ ਵੀਲ ਚੇਅਰਸ ਅਵੇਲੇਬਲ ਕੀਤੀਆਂ ਹੈ ਹੋਈਆਂ, ਵਲੰਟੀਅਰਸ ਵੀ ਲਗਾਏ ਹੋਏ ਆ ਦੋ ਦੋ ਐਂਡ ਵੋਟਰ ਅਸਿਸਟੈਂਸ ਬੂਥ ਵੀ ਲਗਾਏ ਹੋਏ ਆ ਕਿ ਉਹਨਾਂ ਨੂੰ ਕੋਈ ਵੀ ਦਿੱਕਤ ਨਾ ਆਵੇ। ਅਸੈਂਬਲੀ ਕਨਸਟੀਟਿਊਐਂਸੀ ਡੇਰਾ ਬਾਬਾ ਨਾਨਕ ਤੇ ਪਾਰਲੀਮੈਂਟਰੀ ਕਨਸਟੀਟਿਊਐਂਸੀ GURDASPUR ਦੇ ਰਿਲੇਟਡ ਜਿਹੜੀ ਸਾਡੀ ਤਿਆਰੀਆਂ ਉਹ ਮੁਕੰਮਲ ਹਨ। ਜਿਹੜੀਆਂ ਦੋ ਸੌ ਇਕਤਾਲੀ ਸਾਡੀਆਂ ਪੋਲ ਪਾਰਟੀਆਂ ਜਿਹੜੀਆਂ ਅੱਜ ਡਿਸਪੈਚ ਹੋਣਗੀਆਂ, ਜਿਹਦੇ ਵਿੱਚੋਂ ਪੰਜਾਹ ਪਰਸੈਂਟ ਅਸੀਂ ਪਾਰਟੀਆਂ ਬਣਾ ਕੇ ਉਹਨਾਂ ਨੂੰ ਈਵੀਐਮ ਮਸ਼ੀਨਸ ਉਹਨਾਂ ਨੇ ਲੈ ਲਈਆਂ ਐਂਡ ਉਹਨਾਂ ਦੇ ਜਿਹੜੇ ਰਿਫਰੈਸ਼ਮੈਂਟ ਦੇ ਅਰੇਂਜਮੈਂਟਸ, ਉਹਨਾਂ ਦੇ ਅ, ਪਾਣੀ ਦਾ ਅਰੇਂਜਮੈਂਟ ਐਂਡ ਉਹਨਾਂ ਦੇ ਉੱਥੇ ਜਾ ਕੇ ਲੰਚ ਦਾ ਅਰੇਂਜਮੈਂਟ ਐਂਡ ਉਹਨਾਂ ਲਈ ਕੂਲਰਸ, ਉਹਨਾਂ ਲਈ ਛਬੀਲ, ਉਹ ਸਾਰਾ ਕੁਝ ਅਸੀਂ ਅਰੇਂਜ ਕਰਤਾ। ਸਾਡੇ ਵੱਲੋਂ ਤਿਆਰੀ ਮੁਕੰਮਲ ਹੈ। ਅਸੈਂਬਲੀ ਕਨਸਟੀਟਿਊਐਂਸੀ ਡੇਰਾ ਬਾਬਾ ਨਾਨਕ ਤੇ ਪਾਰਲੀਮੈਂਟਰੀ ਕਨਸਟੀਟਿਊਐਂਸੀ GURDASPUR ਦੇ ਰਿਲੇਟਡ ਜਿਹੜੀ ਸਾਡੀ ਤਿਆਰੀਆਂ ਉਹ ਮੁਕੰਮਲ ਹਨ। ਜਿਹੜੀਆਂ ਦੋ ਸੌ ਇਕਤਾਲੀ ਸਾਡੀਆਂ ਪੋਲ ਪਾਰਟੀਆਂ ਜਿਹੜੀਆਂ ਅੱਜ ਡਿਸਪੈਚ ਹੋਣਗੀਆਂ, ਜਿਹਦੇ ਵਿੱਚੋਂ ਪੰਜਾਹ ਪਰਸੈਂਟ ਅਸੀਂ ਪਾਰਟੀਆਂ ਬਣਾ ਕੇ ਉਹਨਾਂ ਨੂੰ ਈਵੀਐਮ ਮਸ਼ੀਨਸ ਉਹਨਾਂ ਨੇ ਲੈ ਲਈਆਂ ਐਂਡ ਉਹਨਾਂ ਦੇ ਜਿਹੜੇ ਰਿਫਰੈਸ਼ਮੈਂਟ ਦੇ ਅਰੇਂਜਮੈਂਟਸ, ਉਹਨਾਂ ਦੇ ਅ, ਪਾਣੀ ਦਾ ਅਰੇਂਜਮੈਂਟ ਐਂਡ ਉਹਨਾਂ ਦੇ ਉੱਥੇ ਜਾ ਕੇ ਲੰਚ ਦਾ ਅਰੇਂਜਮੈਂਟ ਐਂਡ ਉਹਨਾਂ ਲਈ ਕੂਲਰਸ, ਉਹਨਾਂ ਲਈ ਛਬੀਲ, ਉਹ ਸਾਰਾ ਕੁਝ ਅਸੀਂ ਅਰੇਂਜ ਕਰਤਾ। ਸਾਡੇ ਵੱਲੋਂ ਤਿਆਰੀ ਮੁਕੰਮਲ ਹੈ। ਫਿਰ ਵੀ ਜੇ ਕਿਸੇ ਪੀਆਰਓ ਨੂੰ ਅ, ਜਾਂ ਜਾਂ ਪੋਲ ਪਾਰਟੀ ਨੂੰ ਦਿੱਕਤ ਆਉਂਦੀ ਆ, ਉਹਨਾਂ ਲਈ ਹੈਲਪ ਡੈਸਕ ਬਣਾਏ ਗਏ ਆ, WhatsApp group ਬਣਾਏ ਗਏ ਆ, ਉਹਨਾਂ ਦੇ ਉੱਤੇ ਉਹ ਆਪਣੇ ਕੁਐਰੀਜ਼ ਪਾ ਸਕਦੇ, ਤਾਂ ਅਸੀਂ ਉਹਨਾਂ ਨੂੰ ਜਲਦ ਤੋਂ ਜਲਦ ਹੱਲ ਕਰਾਂਗੇ।
ਕਦੋਂ ਤੱਕ ਬੂਥ ਤੇ ਪਹੁੰਚਣਗੇ ਪਾਰਟੀ?
ਪੰਜਾਹ ਪਰਸੈਂਟ ਹੁਣ ਕੰਪਲੀਟ ਹੋ ਗਏ, ਪੰਜ ਵਜੇ ਤੋਂ ਪਹਿਲਾਂ ਸਾਡਾ ਟਾਰਗੇਟ ਆ ਕਿ ਸਾਰੀਆਂ ਪਹੁੰਚ ਜਾਣ।
ਤੇ ਜਿਹੜੇ ਬੂਥ ਹੈਗੇ ਨੇ, ਡੇਰਾ ਬਾਬਾ ਨਾਨਕ ਦੀ ਗੱਲ ਕਿੰਨੇ ਸੰਵੇਦਨਸ਼ੀਲ ਹੈਗੇ ਨੇ ਜਾਂ ਜਿਹੜੇ ਕਿ ਹੈਗੇ ਨੇ, ਕਿੰਨੇ
ਇਹਦੇ ਵਿੱਚ ਸੋਲਾਂ ਆਪਣੇ ਕ੍ਰਿਟੀਕਲ ਹੈਗੇ ਆ ਬੂਥ ਹੈਗੇ ਆ ਐਂਡ ਆਪਣੇ ਦਸ ਵਲਨਰੇਬਲ ਬੂਥਸ ਹੈਗੇ।
ਟਾਈਮਿੰਗ ਕੀ ਰਹੇਗੀ ਵੋਟਿੰਗ?
VOTING ਦੀ ਟਾਈਮਿੰਗ ਸੱਤ ਵਜੇ ਤੋਂ ਸਟਾਰਟ ਹੋਊਗੀ ਸਰ, ਸ਼ਾਮ ਦੇ ਛੇ ਵਜੇ ਤੱਕ ਹੋਊਗੀ। ਐਂਡ ਬਾਕੀ ਜੇ ਕੋਈ ਰਹਿ ਜਾਊਗਾ ਤਾਂ ਫਿਰ ਉਸ ਹਿਸਾਬ ਨਾਲ ਪੀਆਰਓ ਟੋਕਨ ਦੇ ਦੂਗਾ ਲਾਸਟ ਮੈਂਬਰ। ਜਦ ਤੱਕ ਅ, ਸਾਰੇ ਵੋਟ ਪਾ ਨਹੀਂ ਦਿੰਦੇ, ਉਦ ਤੱਕ ਅਸੀਂ ਕੰਪਲੀਟ ਕਰਾਂਗੇ।
ਕੀ ਅਪੀਲ ਹੈਗੀ ਵੋਟਰਾਂ ਨੂੰ?
ਮੇਰੀ ਵੋਟਰਸ ਨੂੰ ਅਪੀਲ ਆ ਕਿ ਅ, ਅਸੀਂ ਤੁਹਾਡੇ ਲਈ ਪੋਲਿੰਗ ਬੂਥ ਤੇ ਸਾਰੇ ਅਰੇਂਜਮੈਂਟ ਕੀਤੇ ਹੋਏ ਆ, ਸ਼ੇਡ ਦਾ ਪ੍ਰਬੰਧ ਕੀਤਾ ਹੋਇਆ, ਛਬੀਲ ਦਾ ਕੀਤਾ ਹੋਇਆ, ਤੁਹਾਨੂੰ ਕੋਈ ਦਿੱਕਤ ਨਹੀਂ ਆਉਂਦੀ। ਤੁਸੀਂ ਅ, ਜਿਹੜਾ ਆਪਣੀ ਗਵਰਨਮੈਂਟ ਬਣਨੀ, ਉਹਦੇ ਵਿੱਚ ਆਪਣਾ ਯੋਗਦਾਨ ਪਾਓ।
ਜਿਹੜੇ ਹੈਂਡੀਕੈਪ ਬੂਥ ਹੈਗੇ ਨੇ, ਜਿਹੜੇ ਹੈਗੇ ਨੇ ਵੋਟਰ, ਉਹਨਾਂ ਵਾਸਤੇ ਕੋਈ ਸੁਵਿਧਾ ਕੀਤੀ?
ਉਹਨਾਂ ਲਈ ਸਪੈਸ਼ਲ ਅਸੀਂ ਜਿਹੜਾ ਵੀਲ ਚੇਅਰਸ ਅਵੇਲੇਬਲ ਕੀਤੀਆਂ ਹੈ ਹੋਈਆਂ, ਵਲੰਟੀਅਰਸ ਵੀ ਲਗਾਏ ਹੋਏ ਆ ਦੋ ਦੋ, ਐਂਡ ਵੋਟਰ ਅਸਿਸਟੈਂਸ ਬੂਥ ਵੀ ਲਗਾਏ ਹੋਏ ਆ ਕਿ ਉਹਨਾਂ ਨੂੰ ਕੋਈ ਵੀ ਦਿੱਕਤ ਨਾ ਆਵੇ।